ਪੰਜਾਬ ਯੂਨੀਵਰਸਿਟੀ ਵਾਲਿਓ, A B V P ਨੂੰ ਜਿਤਾਉਣ ਦਾ ਖਾਮਿਆਜ਼ਾ ਤੁਸੀਂ ਆਪ ਦੇਖ ਲਿਆ, ਕਿਸ ਤਰੀਕੇ ਨਾਲ ਤੁਹਾਡੇ ਹੱਕਾਂ ਤੇ ਸਭ ਤੋਂ ਪਹਿਲਾਂ ਡਾਕਾ ਮਾਰਿਆ ਗਿਆ। ਅੱਜ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹੱਥੋਂ ਖੋਹੀ ਗਈ ਹੈ। ਇਸ ਤੋਂ ਪਹਿਲਾਂ ਇਹ ਐਫੀਡੇਵਿਟ ਰਾਹੀਂ ਤੁਹਾਡੇ ਤੋਂ ਪ੍ਰੋਟੈਸਟ ਕਰਨ ਦਾ ਹੱਕ ਖੋਹਿਆ ਗਿਆ। ਸਟੂਡੈਂਟਸ ਦਾ ਜੋ ਫੰਡਾਮੈਂਟਲ ਰਾਈਟ ਹੈ, ਜੋ ਸਟੂਡੈਂਟ ਦੀ ਕ੍ਰਿਟੀਕਲ ਥਿੰਕਿੰਗ ਡਿਵੈਲਪ ਹੋਣੀ ਹੈ, ਜੋ ਸਟੂਡੈਂਟ ਨੂੰ ਯੂਨੀਵਰਸਿਟੀ ਦੇ ਵਿੱਚ ਸਹੀ ਗਲਤ ਹੱਕਾਂ ਲਈ ਆਵਾਜ਼ ਚੱਕਣ ਦੀ ਨੌਲੇਜ ਤੇ ਸਿੱਖਿਆ ਮਿਲਣੀ ਹੈ, ਪਹਿਲਾਂ ਤਾਂ ਉਹ ਐਫੀਡੇਵਿਟ ਵਾਲੇ ਚੱਕਰ ਤੋਂ ਖੋਹ ਲਿਆ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਜਿੱਦੇ ਅਸੀਂ ਇਹਨਾਂ ਦੇ ਹੱਕਾਂ ਤੇ ਡਾਕਾ ਮਾਰਾਂਗੇ, ਇਹ ਪੰਜਾਬ ਦੇ ਜਾਏ ਨੇ, ਪੰਜਾਬ ਦੇ ਹੱਕਾਂ ਲਈ ਲੜਨਗੇ, ਪ੍ਰੋਟੈਸਟ ਕਰਨਗੇ, ਤਾਂ ਪਹਿਲਾਂ ਹੀ ਇਹਨਾਂ ਦੇ ਦੰਦ ਕੱਢ ਦਿਓ, ਤਾਂ ਕਿ ਤੁਹਾਡਾ ਜਿਹੜਾ ਕਹਿੰਦੇ ਨੇ ਡੰਗ ਮਾਰਨ ਤੋਂ ਪਹਿਲਾਂ ਹੀ ਸੱਪ ਦੇ ਡੰਗ ਕੱਢ ਦਿਓ, ਤਾਂ ਕਿ ਫਿਰ ਉਹਨੂੰ ਉਹ ਬੀਨ ਤੇ ਨੱਚਣ ਵਾਲੇ ਸੱਪ ਤੋਂ ਬਿਨਾਂ ਕੁਝ ਨਹੀਂ ਰਹਿ ਜਾਂਦਾ। ਇਹਨਾਂ ਨੇ ਉਸ ਤਰੀਕੇ ਨਾਲ ਐਫੀਡੇਵਿਟ ਰਾਹੀਂ ਤੁਹਾਡੇ ਡੰਗ ਕੱਢਣ ਦੀ ਕੋਸ਼ਿਸ਼ ਕਰੀ। ਤੇ ਹੁਣ ਜੋ ਇਹਨਾਂ ਦਾ ਅਸਲੀ ਏਜੰਡਾ ਸੀ, ਜੋ ਆਰ ਐਸ ਐਸ ਦਾ ਏਜੰਡਾ ਸੀ, ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਤੋਂ ਖੋਹਣਾ, ਉਹ ਸਾਰਾ ਪਲਾਨ ਸਾਹਮਣੇ ਆ ਗਿਆ। ਬਹੁਤ ਦੇਰ ਤੋਂ ਖਦਸ਼ਾ ਸੀਗਾ। ਸੈਨੇਟ ਦੀਆਂ ਸੀਟਾਂ, ਸਿੰਡੀਕੇਟ ਨੂੰ ਭੰਗ ਕਰਨਾ, ਸੈਨੇਟ ਨੂੰ ਭੰਗ ਕਰਨਾ, ਸਭ ਤੋਂ ਵੱਡਾ ਡਾਕਾ ਕਿਸ ਤੇ ਪਿਆ? ਤੁਹਾਡੇ ਤੇ ਪਿਆ, ਕਿਉਂਕਿ ਗ੍ਰੈਜੂਏਟ ਕਨਸਟੀਚੁਐਂਸੀ ਹੈ ਜਿਹੜੀ ਅਬੋਲਿਸ਼ ਕਰੀ ਗਈ ਹੈ। ਗ੍ਰੈਜੂਏਟ ਕਨਸਟੀਚੁਐਂਸੀ ਕਿਹਦੀ ਹੈ? ਤੁਹਾਡੇ ਸਟੂਡੈਂਟਸ ਦੀ ਹੈ, ਤਾਂ ਕਿ ਤੁਸੀਂ ਸਟੂਡੈਂਟਸ ਆਪਦੇ ਹੱਕਾਂ ਲਈ, ਆਪਦੇ ਪੰਜਾਬ ਲਈ ਆਪਦੀ ਆਵਾਜ਼ ਨਾ ਚੱਕ ਸਕੋ। ਜਿਹੜੀ ਹੁਣ ਇਹ ਡਰਾਮਾ ਰਹਿ ਜਾਊਗਾ ਸੈਨੇਟ ਦਾ ਜਾਂ ਸਿੰਡੀਕੇਟ ਦਾ, ਉਹ it's just a mere eyewash, ਕਿਉਂਕਿ ਇਲੈਕਟਿਡ ਬੰਦੇ ਜਸਟ ਅਠਾਰਾਂ ਕਿ ਸੋਲਾਂ, ਬਾਕੀ ਸਭ ਨੋਮੀਨੇਟਡ ਨੇ। ਉਹ ਚੋਂ ਪੰਜਾਬ ਦਾ ਇੱਕ ਬੜਾ ਛੋਟਾ ਜਿਹਾ ਸ਼ੇਅਰ ਹੈ, major share is of central government. So ਅੱਜ ਤੁਸੀਂ ਇਸ ਫੈਸਲੇ ਨਾਲ ਫਾਈਨਲੀ ਸੈਂਟਰ ਦੇ ਗੂਠੇ ਥੱਲੇ ਇਸ ਤਰੀਕੇ ਨਾਲ ਆ ਜਾਓਗੇ, ਜਿਹੜੀ ਸਾਡੇ ਪੰਜਾਬ ਦੇ ਨੌਜਵਾਨ ਦੇ ਵਿੱਚ ਇੱਕ ਤੜ ਹੈ ਕਿ ਆਪਦੇ ਲਈ ਆਵਾਜ਼ ਚੱਕ ਸਕਦੇ, ਆਪਦੇ ਲਈ ਲੜ ਸਕਦੇ ਹੈ, ਉਹ ਤੜ ਨੂੰ ਮਿਟਾਉਣ ਦਾ ਫਾਈਨਲ ਸਟੈਪ ਸੈਂਟਰ ਦੀ ਸਰਕਾਰ ਨੇ, BJP ਨੇ, ਆਰਐਸਐਸ ਨੇ ਚੱਕ ਲਿਆ। ਹੁਣ ਦੋਸਤੋ ਆਰ ਪਾਰ ਦੀ ਲੜਾਈ ਹੈ। ਇਹ ਲੜਾਈ ਇਕੱਲੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਦੀ ਨਹੀਂ ਹੈ, ਇਹ ਲੜਾਈ ਪੰਜਾਬ ਦੇ ਹਰ ਉਸ ਨੌਜਵਾਨ ਦੀ ਹੈ ਜੋ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਬੁਲੰਦ ਆਵਾਜ਼ ਲਈ ਲੜਨਾ ਚਾਹੁੰਦਾ, ਜਿਹੜਾ ਉਸ ਤੇ ਮਾਣ ਰੱਖਦਾ ਹੈ। ਇਹ ਲੜਾਈ ਪੰਜਾਬ ਦੇ ਹਰ ਉਸ ਨਾਗਰਿਕ ਦੀ ਹੈ ਜਿਹੜਾ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨਾ ਚਾਹੁੰਦਾ ਹੈ। ਸੋ ਇਹਨੂੰ ਇਕੱਲਾ ਇਹ ਸੋਚ ਕੇ ਨਾ ਬੈਠ ਜਿਓ ਵੀ ਇਹ ਪੀਯੂ ਦੇ ਸਟੂਡੈਂਟਸ ਦੀ ਲੜਾਈ ਹੈ, ਇਹ ਸੋਚ ਕੇ ਨਾ ਬਹਿ ਜਿਓ ਵੀ ਸੈਨੇਟ ਵਾਲਿਆਂ ਦੀ ਲੜਾਈ ਹੈ। ਇਹ ਦੋਸਤੋ ਸਿੱਧਾ ਸਿੱਧਾ ਪੰਜਾਬ ਤੇ ਹਮਲਾ ਹੈ। ਤੇ ਜੇ ਅੱਜ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਤੋਂ ਨਾਕਾਮਯਾਬ ਹੋ ਗਏ, ਤਾਂ ਮੁੜ ਕੇ ਫਿਰ ਸਾਡੀ ਧੌਣ ਤੇ ਗੋਡਾ ਹਰੇਕ ਨੇ ਆ ਕੇ ਰੱਖਦੇ ਹੀ ਰਹਿਣਾ, ਕਿਉਂਕਿ ਜੇ ਸਾਡੇ ਯੂਥ ਨੂੰ ਦਬਾ ਲਿਆ, ਸਾਡੇ ਯੋਧਿਆਂ ਨੂੰ ਦਬਾ ਲਿਆ, ਸਾਡੀ ਨੌਜਵਾਨੀ ਨੂੰ ਦਬਾ ਲਿਆ, ਤਾਂ ਫਿਰ ਅਗਲਾ ਕਹੂ ਹੁਣ ਪੰਜਾਬ ਦੱਬ ਲਿਆ, ਵੀ ਹੁਣ ਪੰਜਾਬ ਆਪਦੇ ਲਈ ਲੜਨ ਜੋਗਾ ਰਿਹਾ ਨਹੀਂ। ਸੋ ਆਓ ਸਾਰੇ ਖੜੇ ਹੋ ਕੇ ਆਪਾਂ ਇਸ ਗਲਤ ਕਦਮ ਦੇ ਖਿਲਾਫ, ਇਸ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਚੱਕੀਏ, ਇਹਨਾਂ ਸਟੂਡੈਂਟਸ ਦਾ ਇਸ ਪ੍ਰੋਟੈਸਟ ਦੇ ਵਿੱਚ ਸਾਥ ਦਈਏ। ਆਪਦੇ ਲੈਵਲ ਤੇ ਜੋ ਜੋ ਆਪਾਂ ਇਸ ਦੇ ਖਿਲਾਫ, ਇਸ ਦੇ ਆਵਾਜ਼ ਚੱਕਣ ਲਈ ਕਰ ਸਕਦੇ ਹਾਂ, ਕੋਈ ਸੋਸ਼ਲ ਮੀਡੀਆ ਤੇ ਟਾਈਮ ਕੱਢ ਸਕਦਾ ਹੈ, ਕੋਈ ਫਿਜ਼ੀਕਲੀ ਉੱਥੇ ਜਾ ਕੇ ਉਹਨਾਂ ਨੂੰ ਸਪੋਰਟ ਕਰ ਸਕਦਾ, ਜਿਸ ਵੀ ਤਰ੍ਹਾਂ ਨਾਲ ਤੁਸੀਂ ਆਪਦਾ ਯੋਗਦਾਨ ਪਾ ਸਕਦੇ ਹੋ, ਪਰ ਇਸ ਆਰ ਪਾਰ ਦੀ ਲੜਾਈ ਦੇ ਵਿੱਚ ਹਰ ਉਸ ਜਾਗਦੀ ਜ਼ਮੀਰ ਵਾਲੇ ਪੰਜਾਬੀ ਦਾ, ਉਸ ਪੰਜਾਬੀ ਦੀ ਜਿਹਦੀ ਗੈਰਤ ਹਲੇ ਜਿਉਂਦੀ ਹੈ, ਉਸ ਪੰਜਾਬੀ ਦਾ ਜਿਸ ਨੂੰ ਪੰਜਾਬ ਤੇ ਤੇ ਪੰਜਾਬੀ ਹੋਣ ਤੇ ਮਾਣ ਹੈ, ਹਿੱਸਾ ਪਾਉਣਾ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ। ਸੋ ਮੈਂ ਅਪੀਲ ਕਰੂੰਗਾ, ਸਾਰੇ ਸਾਡੇ ਸਟੂਡੈਂਟਸ ਤਾਂ ਮਿਹਨਤ ਕਰ ਹੀ ਰਹੇ ਨੇ, ਉਹਦੇ ਨਾਲ ਨਾਲ ਜਿੰਨੇ ਵੀ ਸਾਡੇ ਅਲਮਨਾਈ ਨੇ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਇਸ ਯੂਨੀਵਰਸਿਟੀ ਤੋਂ ਵਿੱਦਿਆ ਪ੍ਰਾਪਤ ਕਰਕੇ ਅੱਜ ਬਹੁਤ ਦੇਸ਼ ਨੂੰ ਗੌਰਵ ਦੇ ਰਹੀਆਂ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਬੈਠੀਆਂ। ਸੋ ਉਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਆਓ ਇਹਦੇ ਵਿੱਚ ਆਪਾਂ ਸਾਥ ਦਈਏ ਤੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰੱਖਣ ਦੇ ਵਿੱਚ ਸਾਥ ਦਿਓਗੇ, ਬੁਲੰਦ ਆਵਾਜ਼ ਬਣ ਕੇ ਮੋਢੇ ਨਾਲ ਮੋਢਾ ਲਾ ਕੇ ਖੜੋ। ਮੈਂ ਆਪਦੇ ਕਨੀਓ, ਆਪਦੀ ਟੀਮ ਕਨੀਓ, ਆਪਦੇ ਸਾਥੀਆਂ ਕਨੀਓ ਪੂਰਨ ਸਮਰਥਨ ਸਾਡੇ ਇਸ ਨੌਜਵਾਨਾਂ ਦੀ ਮੁਹਿੰਮ ਦਾ ਕਰਦਾ, ਇਸ ਲੜਾਈ ਦਾ ਕਰਦਾ। ਆਰ ਪਾਰ ਦੀ ਲੜਾਈ ਹੈ, ਪੰਜਾਬ ਨੂੰ ਬਚਾਉਣ ਦੀ ਲੜਾਈ ਹੈ, ਇਹਦੇ ਵਿੱਚ ਪਿੱਛੇ ਨਹੀਂ ਰਿਹਾ ਜਾਊਗਾ। ਜਿੱਥੇ ਸਾਨੂੰ ਹਾਕ ਮਾਰੋਗੇ, ਜਿੱਥੇ ਡਿਊਟੀਆਂ ਲਾਉਣਗੇ, ਮੈਂ ਨੌਜਵਾਨਾਂ ਨਾਲ ਵੀ ਸਾਡੇ ਨਾਲ ਸੰਪਰਕ ਸਾਧ ਰਿਹਾ, ਜਿੱਥੇ ਤੁਹਾਨੂੰ ਲੋੜ ਪਊਗੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਭਰਾ Rahulinder Singh Sidhu ਤੇ ਮੇਰੀ ਸਾਰੀ ਟੀਮ ਖੜੀ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।